ਹਲਕਾ ਨਕੋਦਰ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕੋਆਰਡੀਨੇਟਰ ਰਾਜਕਮਲ ਭੁੱਲਰ ਤੇ ਉਹਨਾਂ ਦੀ ਟੀਮ ਵੱਲੋਂ ਅੱਜ ਬਲਾਕ ਸੰਮਤੀ ਨੂਰਮਹਿਲ ਦੇ ਵਿੱਚ ਕਾਗਜ਼ ਦਾਖਲ ਕਰ ਦਿੱਤੇ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਰਾਜਕਮਲ ਭੁੱਲਰ ਜੀ, ਤੁਹਾਡਾ BilgaNews Online ਤੇ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਭੁੱਲਰ ਸਾਹਿਬ, ਕਾਗਜ਼ ਅੱਜ ਦਾਖਲ ਹੋ ਚੁੱਕੇ ਹੈ, ਕੀ ਕਹਿਣਾ ਚਾਹੁੰਦੇ ਆ? ਕੋਈ ਮੁਸ਼ਕਲ ਤਾਂ ਨਹੀਂ ਆਈ?
ਨਹੀਂ, ਅਸੀਂ ਬੜੇ ਸਮੇਂ ਸਿਰ ਜੀ ਐਨਓਸੀਜ਼ ਲੈ ਲਈਆਂ, ਸਮੇਂ ਸਿਰ 'ਚ ਅਸੀਂ ਭਰ ਕੇ ਤੇ ਔਨ ਟਾਈਮ ਸਾਰੇ ਅਸੀਂ ਸਬਮਿਟ ਕਰਾਤੇ ਆ, ਤੇ ਮਤਲਬ ਕੋਈ ਐਸ ਜੀ ਅਸੀਂ ਕਿੰਤੂ ਪਰੰਤੂ ਵਾਲੀ ਮਤਲਬ ਕੋਈ ਸਮੇਂ ਤੋਂ ਪਹਿਲਾਂ ਹੀ ਅਸੀਂ ਸਬਮਿਟ ਕਰਾਤੇ ਸੀ।
ਹਲਕਾ ਨਕੋਦਰ ਦੀਆਂ ਚੌਂਤੀ ਸੀਟਾਂ ਨੇ ਬਲਾਕ ਸੰਮਤੀ ਦੀਆਂ, ਕਿੰਨੀਆਂ ਜਿਹੜੀਆਂ ਸੀਟਾਂ ਦੇ ਤੁਸੀਂ ਕਾਗਜ਼ ਦਾਖਲ ਕੀਤੇ?
ਤਕਰੀਬਨ ਹੁਣ ਤੱਕ ਜੀ ਅਸੀਂ ਸਤਾਰਾਂ ਅਠਾਰਾਂ ਸੀਟਾਂ ਭਰਤੀਆਂ ਤੇ ਬਾਕੀ ਆਉਣ ਵਾਲਾ ਤੁਹਾਨੂੰ ਮੈਂ ਐਗਜ਼ੈਕਟ ਫਿਗਰ ਦੇ ਦੂੰਗਾ। ਕਿਉਂ ਕੁਛ ਨਕੋਦਰ ਸਾਡੇ ਬੰਦੇ ਅੰਦਰ ਵੀ ਗਏ ਹੋਏ ਨੇ, ਕਿਉਂ ਟਾਈਮ ਆ ਹੁਣ ਮੇਰੇ ਹਿਸਾਬ ਨਾਲ ਚਾਰ ਕੁ ਵਜੇ ਦਿਨ ਕਲੀਅਰ ਹੋ ਜਾਊਗਾ ਸਾਰਾ।
ਜੀ। ਪਤਾ ਲੱਗਿਆ ਕਿ ਨੂਰਮਹਿਲ ਤੋਂ ਬੀਜੇਪੀ ਨਾਲ ਤੁਸੀਂ ਚੋਣ ਸਮਝੌਤਾ ਕੀਤਾ।
ਚੋਣ ਸਮਝੌਤਾ ਇਹ ਸਾਡਾ ਭਾਈਚਾਰਾ ਜੀ, ਅਸੀਂ ਸ਼ੁਰੂ ਤੋਂ ਇਕੱਠੇ ਰਹੇ ਹਾਂ ਤੇ ਉੱਪਰ ਬੇਸ਼ੱਕ ਚਲੋ ਪਾਰਟੀਆਂ ਦੋ ਹੋ ਗਈਆਂ ਜਾਂ ਜਿਵੇਂ ਵੀ ਆ, ਹਜੇ ਵੀ ਉਵੇਂ ਆ ਤੇ ਅਫੀਸ਼ੀਅਲੀ ਕੋਈ ਅਨਾਉਂਸ ਨਹੀਂ ਹੋਇਆ, ਅਲਾਈਅੰਸ ਵੀ ਨਹੀਂ ਹੋਇਆ, ਪਰ ਥੱਲੇ ਤਾਂ ਭਾਈਚਾਰਾ ਸਾਡਾ ਆਪਦਾ, ਅਸੀਂ ਇਕੱਠੇ ਤੋਂ ਕਦੋਂ ਤੋਂ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਇਕੱਠੇ ਕੰਮ ਕਰਦੇ ਆ ਰਹੇ ਹਾਂ। ਇਹ ਛੋਟੀਆਂ ਚੋਣਾਂ 'ਚ ਇੱਕ ਦੂਏ ਭੈਣ ਭਾਈ ਇੱਕ ਦੂਜੇ ਦਾ ਸਾਥ ਦਿੰਦੇ ਆ, ਉਸ ਤੌਰ ਤੇ ਇੱਕ ਦੂਏ ਦਾ ਅਸੀਂ ਭੈਣ ਭਾਈਆਂ ਨੇ ਸਾਥ ਦਿੱਤਾ ਜੀ।
ਕੀ ਲੱਗਦਾ ਤੁਹਾਨੂੰ, ਬੜਾ ਪੰਜਾਬ ਵਿੱਚ ਚਰਚਾ ਕਿ ਸਰਕਾਰ ਧੱਕਾ ਕਰਦੀ ਹੈ, ਤੁਹਾਨੂੰ ਕੋਈ ਲੱਗਾ ਇੱਦਾਂ ਦਾ?
ਅਸੀਂ ਜੀ ਸਮੇਂ ਸਿਰ ਲੱਗੇ, ਜਦੋਂ ਆਪਾਂ ਕਿਤੇ ਲੇਟ ਹੁੰਨੇ ਆ ਜਾਂ ਕਈ ਜਿਵੇਂ ਆਪਾਂ ਦੇਖਦੇ ਆ ਕਿ ਸਨੌਰ ਬੜਾ ਧੱਕਾ ਕੀਤਾ ਜੀ, ਤਰਨ ਤਾਰਨ ਬੜਾ ਧੱਕਾ ਕੀਤਾ, ਤੇ ਉੱਥੇ ਬਹੁਤ ਧੱਕੇ ਹੋਏ ਆ, ਬਹੁਤ ਥਾਵਾਂ ਤੇ ਧੱਕੇ ਹੋਏ ਆ। ਤੇ ਜੋ ਅਸੀਂ ਇਸ ਗੱਲ ਸਰਕਾਰ ਦੀ ਨਿਖੇਧੀ ਕਰਦੇ ਆ ਕਿ ਇੱਕ ਡੈਮੋਕ੍ਰੇਸੀ ਸਿਸਟਮ ਦੇ ਬਾਵਜੂਦ ਜੇ ਕੋਈ ਇੱਕ ਛੋਟੀਆਂ ਚੋਣਾਂ ਵੀ ਨਹੀਂ ਬੰਦਾ ਲੜ ਸਕਦਾ ਤੇ ਕੀ ਆਪਾਂ ਫਿਰ ਫਿਰ ਇਹ ਨੋਮੀਨੇਟ ਹੀ ਕਰ ਦੇਣੀਆਂ ਚਾਹੀਦੀਆਂ ਜੀ। ਨੋਮੀਨੇਟ
ਤੁਹਾਡੇ ਨਾਲ ਵੀ ਹਲਕਾ ਨਕੋਦਰ 'ਚ ਕਿਤੇ ਇੱਦਾਂ ਦਾ ਤੁਹਾਨੂੰ ਵਾਪਰਿਆ ਧੱਕੇ ਵਾਲੀ ਗੱਲ ਕੋਈ?
ਨਹੀਂ, ਫਿਲਹਾਲ ਸਾਡੇ ਨਾਲ ਨਹੀਂ ਕੋਈ, ਅਸੀਂ ਬੜੇ ਸਿਸਟਮੈਟਿਕਲੀ ਚੱਲੇ ਜੀ, ਅਸੀਂ ਔਨ ਟਾਈਮ ਸਾਰਾ ਕੁਝ ਕੀਤਾ, ਔਨ ਟਾਈਮ ਅਸੀਂ ਕੰਟਰੋਵਰਸੀ ਤੋਂ ਬਿਨਾਂ ਹੀ ਸਾਰੇ ਅਸੀਂ, ਮੈਂ ਤਾਂ ਭਾਈਚਾਰਕ ਸਾਂਝ 'ਚ ਬਲੀਵ ਕਰਦਾ ਜੀ। ਸ਼੍ਰੋਮਣੀ ਅਕਾਲੀ ਦਲ ਦੀ ਵੀ ਇਹੀ ਹਮੇਸ਼ਾ ਰਿਹਾ ਕਿ ਭਾਈਚਾਰਕ ਸਾਂਝ ਬਰਕਰਾਰ ਰਹਿਣੀ ਚਾਹੀਦੀ ਹੈ, ਤੇ ਅਸੀਂ ਭਾਈਚਾਰਕ ਸਾਂਝ ਅਸੀਂ ਉਹਨਾਂ ਨੂੰ ਵੀ ਵਧਾਈ ਦਿੰਦੇ ਹਾਂ, ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਨੂੰ ਵੀ ਵਧਾਈ ਦਿੰਦੇ ਹਾਂ, ਕਾਂਗਰਸ ਦੇ ਵੀ ਜਿਹੜੇ ਬਾਕੀ ਬੀਐਸਪੀ ਦੇ ਸਾਰੇ ਨੂੰ ਕੈਂਡੀਡੇਟਾਂ ਨੂੰ ਵਧਾਈ ਦਿੰਦੇ ਹਾਂ ਕਿ ਭਾਈ ਇਹ ਚਲੋ ਚੋਣ ਆ, ਲੜਾਂਗੇ ਸਾਰੇ, ਮਤਲਬ ਆਪਾਂ ਜਿਵੇਂ ਵੀ ਆ ਭਾਈਚਾਰਕ ਸਾਂਝ ਨਹੀਂ ਹੋਣੀ ਚਾਹੀਦੀ। ਭਾਈਚਾਰਕ ਸਾਂਝ ਤੇ ਇਹ ਚੋਣਾਂ ਚੌਦਾਂ ਤਰੀਕ ਤੋਂ ਬਾਅਦ ਖਤਮ ਹੋ ਜਾਣੀਆਂ, ਆਪਾਂ ਹਮੇਸ਼ਾ ਇਕੱਠਿਆਂ ਨਹੀਂ ਰਹਿਣਾ ਤੇ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ, ਇਹ ਬਹੁਤ ਜ਼ਰੂਰੀ ਹੈ।
ਸ਼ਤਾਬਦੀਆਂ ਨੂੰ ਲੈ ਕੇ ਜਿਵੇਂ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਆ ਉਹ ਦੋਸ਼ ਰਿਹਾ ਕਿ ਸਾਡੇ ਧਾਰਮਿਕ ਜਿਹੜਾ ਆ ਗੁਰੂ ਘਰਾਂ 'ਚ ਜਾਂ ਸ਼੍ਰੋਮਣੀ ਕਮੇਟੀ 'ਚ ਦਖਲਅੰਦਾਜ਼ੀ ਕਰਦੀ ਆ ਬੀਜੇਪੀ, ਤੁਸੀਂ ਚੋਣ ਸਮਝੌਤਾ ਕੀਤਾ ਕਿ ਉਹ ਗੱਲ ਖਤਮ ਹੋ ਗਈ?
ਭਾਜੀ ਮੈਂ ਫੇਰ ਉਹੀ ਗੱਲ ਕਰਦਾ ਕਿ ਉੱਪਰੋਂ ਕੋਈ ਚੋਣ ਸਮਝੌਤਾ ਨਹੀਂ ਹੋਇਆ। ਇਹ ਅਸੀਂ ਭਾਈਚਾਰਕ ਸਾਂਝ ਤੌਰ ਤੇ ਅਸੀਂ ਇਕੱਠੇ ਰਹੇ ਹਾਂ ਹਰ ਟਾਈਮ।
ਜੀ,
ਹੁਣ ਭਾਈਚਾਰਕ ਸਾਂਝਾਂ ਤਾਂ ਹੈ ਸਾਡੀਆਂ, ਜੇ ਕੋਈ ਸਾਡਾ ਭਰਾ ਕਹਿੰਦਾ ਮੈਂ ਉਰੋਂ ਮੈਂ ਲੜਨੀ ਆ ਯਾਰ, ਮੈਂ ਬਣ ਜੂਗਾ, ਫਿਰ ਉਸ ਉਸ ਤਰੀਕੇ ਨਾਲ ਅਸੀਂ ਆਪਦੀ ਭਾਈਚਾਰਕ ਸਾਂਝ ਕਾਇਮ ਰੱਖਦਿਆਂ ਹੋਇਆਂ ਅਸੀਂ ਇਹ ਕੀਤਾ। ਕੋਈ ਸਾਡਾ ਕੋਈ ਨਾ ਤਾਂ ਉੱਪਰ ਪਾਰਟੀ ਦਾ ਨਹੀਂ, ਪਾਰਟੀ ਉੱਪਰਲੇ ਲੈਵਲ ਤੇ ਕੋਈ ਸਮਝੌਤੇ ਨਹੀਂ ਹੈ ਜੀ, ਨਾ ਕੋਈ ਗੱਲ ਹੋਈ ਹੈ।
ਯਾਨੀ ਕਿ ਪਾਰਟੀ ਦੇ
ਤੇ ਉਹ ਜੋ ਹੜਿਓਲੇ ਇਹਨਾਂ ਦਾ ਵਿਚਾਰਿਆਂ ਚੋਂ ਜਿਹੜੇ ਸਾਡੇ ਭਰਾ ਨੇ, ਇਹਨਾਂ ਦਾ ਉਹ ਉਹ ਚੀਜ਼ਾਂ ਨਾਲ ਕੀ ਲੈਣ ਦੇਣਾ ਨਾ।
ਤੁਹਾਨੂੰ ਕੀ ਲੱਗਦਾ ਜਿੱਦਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਦੋ ਥਾਈਂ ਹੋ ਗਿਆ, ਇਹ ਇਸ ਇਲੈਕਸ਼ਨ 'ਚ ਕਿੰਨਾ ਕੁ ਫਰਕ ਪਊਗਾ?
ਸ਼੍ਰੋਮਣੀ ਅਕਾਲੀ ਦਲ ਤਾਂ ਇੱਕੋ ਹੀ ਤਾਂ ਹੀ ਹੈ ਜੀ, ਦੋ ਥਾਂ ਹੀ ਤਾਂ ਨਹੀਂ।
ਨਹੀਂ, ਜਿਵੇਂ ਪੁਨਰ ਸਰਜੀਤ ਜਿਹੜਾ ਤੁਹਾਡੇ ਚੋਂ ਨਿਕਲ ਗਿਆ,
ਉਹ ਤਾਂ ਪੁਨਰ ਸਰਜੀਤ ਉਹ ਹਰ ਇੱਕ ਨੂੰ ਇੱਕ ਰਾਈਟ ਆ ਜੀ, ਚਾਹੇ ਚਾਰ ਬਣਾਉਣ ਜੀ, ਠੀਕ ਹੈ ਨਾ।
ਨਹੀਂ ਵੋਟਰ ਵੋਟਰ
ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਤੋਂ ਇੱਕੋ ਹੀ ਅਕਾਲੀ ਦਲ ਆ ਜੀ, ਹੋਰ ਕੋਈ ਅਕਾਲੀ ਦਲ ਨਹੀਂ ਆਏ। ਚਾਲੂ ਕੱਲ੍ਹ ਨੂੰ ਕੋਈ ਚਾਰ ਹੋਰ ਵੀ ਬਣਾ ਲੈਣਗੇ, ਉਹਦੇ ਨਾਲ ਕੋਈ ਅਕਾਲੀ ਦਲ ਦਾ ਦੋ ਫਾੜ ਨਹੀਂ ਹੋਣ ਕਹਿ ਸਕਦੇ। ਉਹ ਆਪਦੀ ਇਹਨਾਂ ਦੀ ਆਈਡੀਓਲੋਜੀ ਆ, ਕਿਸੇ ਹੋਰ ਪਾਰਟੀ 'ਚ ਵੀ ਜਾ ਸਕਦੇ ਆ, ਕਿਤੇ ਵੀ ਜਾਣਾ, ਉਹ ਸਾਨੂੰ ਕੀ, ਹਰ ਇੱਕ ਦਾ ਡੈਮੋਕ੍ਰੈਟਿਕ ਰਾਈਟ ਆ, ਹਰ ਇੱਕ ਦੀ ਇੱਕ ਸੋਚ ਆ, ਜਿਵੇਂ ਮਰਜ਼ੀ ਕਰਨ। ਤੇ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਆ ਉੱਨੀ ਸੌ ਵੀਹ ਤੋਂ, ਜਿਹੜਾ ਸਾਰਿਆਂ ਨਾਲੋਂ ਪੁਰਾਣਾ ਸ਼੍ਰੋਮਣੀ ਅਕਾਲੀ ਦਲ।
ਵੋਟ ਗਿਣਤੀ ਨੂੰ ਫਰਕ ਪਊਗਾ ਇਹਦੇ ਨਾਲ?
ਆਉਣ ਵਾਲੇ ਸਮੇਂ 'ਚ ਦੇਖ ਹੀ ਲੈਣਾ ਜੀ ਆਪਾਂ। ਤੇ ਲੋਕੀ ਹਮੇਸ਼ਾ ਆਪਦੀ ਮਾਂ ਪਾਰਟੀ ਦੇ ਨਾਲ ਹੀ ਖੜਦੇ ਹੁੰਦੇ ਆ, ਕਿਉਂ ਲੀਡਰ ਵੀ ਆਉਂਦੇ ਆ ਬਥੇਰੇ, ਆਉਂਦੇ ਜਾਂਦੇ ਆ, ਪਰ ਪਾਰਟੀ ਇੱਕੋ ਹੀ ਰਹਿੰਦੀ ਆ, ਕਿਉਂ ਇਹ ਲੋਕਾਂ ਦੀ ਮਾਂ ਪਾਰਟੀ ਆ। ਲੋਕਾਂ ਨੇ ਜੇਲ੍ਹਾਂ ਕੱਟ ਕੇ ਬੜੇ ਖੂਨ ਸ਼ਹੀਦੀਆਂ ਦੇ ਕੇ ਇਹ ਪਾਰਟੀ ਬਣੀ ਆ, ਨਾ ਹੀ ਇਹ ਕਿਤੇ ਕਿਸੇ ਦੀ ਜੱਦੀ ਜਗੀਰ ਆ। ਸੋ ਇਹ ਉੱਨੀ ਸੌ
ਤੁਹਾਨੂੰ ਹਲਕਾ ਨਕੋਦਰ ਦੇ ਵਿੱਚ ਪਹਿਲੀ ਵਾਰੀ ਜਿਹੜਾ ਆ ਪਾਰਟੀ ਵੱਲੋਂ ਜਿਹੜਾ ਆਗੂ ਲਾਇਆ, ਇਸ ਇਲੈਕਸ਼ਨ ਦੇ ਵਿੱਚ ਇਹ ਤੁਹਾਡੇ ਲਈ ਇੱਕ ਪ੍ਰੀਖਿਆ ਆ। ਕੀ ਲੱਗਦਾ ਹਲਕੇ ਦੇ ਅੰਦਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਆ, ਵੋਟਰ ਆ, ਸਪੋਰਟਰ ਆ, ਉਹ ਕਿਹੋ ਜਿਹਾ ਹੰਗਾਰਾ ਤੁਹਾਨੂੰ ਮਿਲ ਰਿਹਾ?
ਬਹੁਤ ਸੋਹਣਾ ਹੰਗਾਰਾ ਜੀ, ਕਿਉਂਕਿ ਲੋਕੀ ਬਹੁਤ ਪਿਆਰ ਕਰ ਰਹੇ ਆ ਪਾਰਟੀ ਨੂੰ। ਸਾਰੇ ਅਸੀਂ ਇਕੱਠੇ ਹੋ ਕੇ ਸਤਾਰਾਂ ਤਰੀਕ ਨੂੰ ਰਿਜ਼ਲਟ ਆਊਗਾ ਤੇ ਬਹੁਤ ਵਧੀਆ ਰਿਜ਼ਲਟ ਰਹੂਗਾ।
ਠੀਕ ਹੈ ਜੀ, ਧੰਨਵਾਦ।
Thank you ਜੀ, thank you.